ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ, ਆਪ ਸਮੂਹ ਸਾਧ ਸੰਗਤ ਨੂੰ ਰੋਜ਼ਾਨਾ ਹੀ ਨਵੇਂ ਤੋਂ ਨਵਾਂ ਇਤਿਹਾਸ ਆਪ ਜੀ ਦੇ ਸਨਮੁਖ ਰੱਖਦੇ ਹਾਂ ਔਰ ਬੇਨਤੀ ਹੈ ਕਿ ਇਸ ਇਤਿਹਾਸ ਨੂੰ ਸੁਣ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਇਹ ਚੈਨਲ ਸਾਡਾ ਆਪਣਾ ਨਹੀਂ, ਇਹ ਸਮੂਹ ਸਾਧ ਸੰਗਤ ਦਾ ਹੀ ਹੈ। ਔਰ ਜਿਵੇਂ ਆਪਾਂ ਇਤਿਹਾਸ ਭੇਟ ਮਾਇਆ ਭੇਟ ਕਰਦੇ ਹਾਂ, ਇਸੇ ਤਰ੍ਹਾਂ ਹੀ ਪਿਆਰਿਓ, ਅਗਰ ਸਬਸਕ੍ਰਾਈਬ ਕਰਕੇ ਚੈਨਲ ਨੂੰ ਵਿਊ ਵਧਾਓਗੇ, ਉਹਦੇ ਨਾਲ ਹੀ ਸਾਡੇ ਇੱਕ ਕਿਸਮ ਦੇ ਨਾਲ ਗ੍ਰੰਥੀ ਸਿੰਘਾਂ ਦੀ ਰੋਜੀ ਰੋਟੀ ਚੱਲਣ ਵਾਲਾ ਕੰਮ ਆਉਂਦਾ ਹੈ। ਸੋ ਪਿਆਰਿਓ, ਅੱਜ ਦੇ ਇਤਿਹਾਸ ਦੇ ਵਿੱਚ ਆਪ ਜੀ ਦੇ ਨਾਲ ਭਾਈ ਮੁਗਲੂ ਜੀ, ਇਹਨਾਂ ਬਾਰੇ ਆਪ ਜੀ ਨੂੰ ਜਾਣਕਾਰੀ ਸਾਂਝੀ ਕਰੀਏ ਕਿ ਭਾਈ ਮੁਗਲੂ ਜੀ ਕੌਣ ਸਨ ਔਰ ਕਿਹੜੇ ਗੁਰੂ ਦੇ ਸਮੇਂ ਦੇ ਵਿੱਚ ਆਪ ਜੀ ਨੇ ਸ਼ਹੀਦੀ ਪ੍ਰਾਪਤ ਕੀਤੀ ਜਾਂ ਜ਼ਖਮੀ ਹੋਏ, ਉਸ ਦੀ ਬਾਬਤ ਆਪ ਜੀ ਨਾਲ ਸਾਂਝ ਪਾਈਏ। ਸੋਲਾਂ ਸੌ ਚੌਂਤੀ ਵਿੱਚ ਮੁਗਲ ਰਾਜਵੰਸ਼ ਦੀ ਪਹਿਲੀ ਲੜਾਈ ਅੰਮ੍ਰਿਤਸਰ ਵਿੱਚ ਹੋਈ, ਜਿਸ ਵੇਲੇ ਬੀਬੀ ਵੀਰੋ ਜੀ ਦਾ ਵਿਆਹ ਰੱਖਿਆ ਹੋਇਆ ਸੀ। ਇਸ ਲੜਾਈ ਦੌਰਾਨ ਬਹੁਤ ਸਾਰੇ ਸਿੰਘ ਸ਼ਹੀਦ ਹੋਏ ਸਨ, ਜਿਨ੍ਹਾਂ ਦੇ ਵਿੱਚ ਭਾਈ ਮਣੀ ਸਿੰਘ ਦਾ ਦਾਦਾ ਬੱਲੂ ਵੀ ਸ਼ਹੀਦ ਹੋਇਆ ਔਰ ਸਾਰੇ ਸਿੰਘਾਂ ਦਾ ਸਤਿਗੁਰੂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਜਿਹੜੇ ਸ਼ਹੀਦ ਹੋਏ ਸਨ ਸਸਕਾਰ ਆਪਣੇ ਹੱਥੀਂ ਕੀਤਾ ਸੀ। ਔਰ ਜਿਸ ਵੇਲੇ ਜੰਗ ਦੇ ਮੈਦਾਨ ਦੇ ਵਿੱਚ ਲੜਾਈ ਖਤਮ ਹੋਈ ਤਾਂ ਗੁਰੂ ਹਰਗੋਬਿੰਦ ਸਾਹਿਬ ਜੀ ਮੈਦਾਨ ਦੇ ਵਿੱਚ ਘੁੰਮ ਰਹੇ ਸਨ। ਜੰਗ ਦੇ ਮੈਦਾਨ ਦੇ ਵਿੱਚ ਉੱਥੇ ਇੱਕ ਜ਼ਖਮੀ ਸਿੱਖ ਪਿਆ ਸੀ, ਜਿਸ ਦਾ ਨਾਮ ਸੀ ਭਾਈ ਮੁਗਲੂ, ਤੇ ਉਹ ਮਾਲਵੇ ਦਾ ਨਿਵਾਸੀ ਸੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਭਾਈ ਮੁਗਲੂ ਦਾ ਸਿਰ ਆਪਣੀ ਗੋਦੀ ਵਿੱਚ ਰੱਖਿਆ ਅਤੇ ਕਿਹਾ ਕਿ ਭਾਈ ਮੁਗਲੂ, ਮੰਗ ਕੀ ਮੰਗਣਾ ਚਾਹੁੰਦਾ ਹੈ? ਭਾਈ ਮੁਗਲੂ ਨੇ ਉਤਸ਼ਾਹ ਦੇ ਨਾਲ ਕਿਹਾ, ਮਹਾਰਾਜ, ਜੇ ਤੁਸੀਂ ਤਰੁੱਠੇ ਹੋ ਤਾਂ ਮੇਰੀ ਇੱਛਾ ਹੈ ਆਪਣਾ ਸਿਰ ਤੁਹਾਡੀ ਗੋਦੀ ਵਿੱਚ ਹੋਵੇ ਤਾਂ ਮੈਂ ਸ਼ਹੀਦੀ ਪ੍ਰਾਪਤ ਕਰਾਂ।
ਇਹ ਸੁਣ ਕੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਵਜਦ ਵਿੱਚ ਆਏ ਔਰ ਅੰਤਰ ਧਿਆਨ ਹੋਏ ਤੇ ਉਹਨਾਂ ਨੇ ਆਪਣੀਆਂ ਅੱਖਾਂ ਖੋਲ੍ਹੀਆਂ, ਕਿਹਾ, ਭਾਈ ਸਾਹਿਬ, ਮੇਰੀ ਉਮਰ ਬਹੁਤ ਘੱਟ ਹੈ, ਮੈਂ ਤੁਹਾਡੇ ਤੋਂ ਪਹਿਲਾਂ ਸੱਚਖੰਡ ਪਿਆਨਾ ਕਰਨਾ ਹੈ। ਭਾਈ ਮੁਗਲੂ ਨੇ ਕਿਹਾ ਕਿ ਗੁਰੂ ਜੀ, ਤੁਸੀਂ ਸਮਰੱਥ ਹੋ, ਤੁਸੀਂ ਚਾਹੇ ਕਿਤੇ ਵੀ ਹੋਵੋ, ਤੁਸੀਂ ਸਭ ਕੁਝ ਕਰ ਸਕਦੇ ਹੋ। ਤਾਂ ਗੁਰੂ ਜੀ ਨੇ ਕਿਹਾ, ਠੀਕ ਹੈ, ਅਗਰ ਤੁਹਾਡੀ ਇਹੀ ਇੱਛਾ ਹੈ ਤੇ ਫਿਰ ਜਦੋਂ ਤੁਹਾਡਾ ਅੰਤ ਸਮਾਂ ਆਇਆ ਅਸੀਂ ਜ਼ਰੂਰ ਆਵਾਂਗੇ। ਉਸ ਤੋਂ ਬਾਅਦ ਸੋਲਾਂ ਸੌ ਚੁਤਾਲੀ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਜੋਤੀ ਜੋਤ ਸਮਾ ਗਏ ਔਰ ਗੁਰਤਾ ਗੱਦੀ ਦੇ ਉੱਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਰਾਏ ਸਾਹਿਬ ਜੀ ਬੈਠ ਗਏ ਸੱਤਵੇਂ ਪਾਤਸ਼ਾਹ ਦੇ ਰੂਪ ਦੇ ਵਿੱਚ। ਔਰ ਥੋੜ੍ਹਾ ਸਮਾਂ ਹੀ ਗੁਰੂ ਹਰਰਾਏ ਸਾਹਿਬ ਜੀ ਗੁਰਗੱਦੀ ਤੇ ਰਹੇ ਔਰ ਬਹੁਤ ਛੋਟੀ ਉਮਰ ਦੇ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਅੱਠਵੇਂ ਗੁਰੂ ਬਣੇ ਅਤੇ ਗੁਰਤਾ ਗੱਦੀ ਤੇ ਬੈਠੇ। ਔਰ ਆਪ ਜੀ ਵੀ ਥੋੜ੍ਹਾ ਚਿਰ ਗੁਰਗੱਦੀ ਤੇ ਰਹੇ। ਇਸ ਤੋਂ ਉਪਰੰਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸੁਪੁੱਤਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਗੁਰੂ ਬਣੇ ਅਤੇ ਮਾਲਵੇ ਦੇ ਖੇਤਰ ਦੇ ਵਿੱਚ ਚਾਲੇ ਪਾਏ। ਗੁਰੂ ਤੇਗ ਬਹਾਦਰ ਸਾਹਿਬ ਜੀ ਭਿੱਖੀ ਪਿੰਡ ਵਿੱਚ ਪਹੁੰਚੇ ਅਤੇ ਫਿਰ ਉਹਨਾਂ ਨੇ ਧਿਆਨ ਲਾਇਆ ਤੇ ਉਹਨਾਂ ਨੇ ਦੇਖਿਆ ਕਿ ਭਾਈ ਮੁਗਲੂ ਆਪਣੇ ਆਖਰੀ ਸਾਹਾਂ ਤੇ ਹੈ ਤੇ ਗੰਡੂਆ ਪਿੰਡ ਉੱਥੋਂ ਲਗਭਗ ਵੀਹ ਕਿਲੋਮੀਟਰ ਦੂਰ ਸੀ, ਜਿਹੜਾ ਕਿ ਭਾਈ ਮੁਗਲੂ ਦਾ ਨਗਰ ਸੀ। ਜਦੋਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮੁਗਲੂ ਦੇ ਘਰ ਆਏ, ਉਹਨਾਂ ਨੇ ਮੁਗਲੂ ਦਾ ਸਿਰ ਆਪਣੀ ਗੋਦ ਵਿੱਚ ਰੱਖਿਆ ਤੇ ਕਿਹਾ, ਭਾਈ ਮੁਗਲੂ ਜੀ, ਅਸੀਂ ਆਪਣੇ ਵਾਅਦੇ ਤੇ ਆ ਗਏ ਹਾਂ। ਭਾਈ ਮੁਗਲੂ ਜੀ ਨੇ ਕਿਹਾ, ਗੁਰੂ ਜੀ, ਮੈਂ ਜਾਣਦਾ ਸੀ ਤੁਸੀਂ ਜ਼ਰੂਰ ਆਓਗੇ ਤੇ ਮੈਂ ਤੁਹਾਡੀ ਉਡੀਕ ਕਰ ਰਿਹਾ ਸੀ। ਗੁਰੂ ਜੀ, ਮੇਰੀ ਇੱਕ ਹੋਰ ਇੱਛਾ ਹੈ, ਤੁਸੀਂ ਕਿਰਪਾ ਕਰਕੇ ਮੈਨੂੰ ਉਸੇ ਰੂਪ ਦੇ ਵਿੱਚ ਦਰਸ਼ਨ ਦੇ ਦੇਵੋ ਜਿਸ ਰੂਪ ਦੇ ਵਿੱਚ ਮੈਂ ਆਪ ਜੀ ਦੇ ਅੱਗੇ ਇੱਛਾ ਪ੍ਰਗਟ ਕੀਤੀ ਸੀ, ਤਾਂ ਕਿ ਮੇਰੇ ਮਨ ਦੀਆਂ ਭਾਵਨਾਵਾਂ ਸੰਪੂਰਨ ਹੋ ਸਕਣ ਔਰ ਮੈਂ ਆਪ ਜੀ ਦੇ ਚਰਨਾਂ ਤੇ ਨਤਮਸਤਕ ਹੋ ਕੇ ਅਕਾਲ ਪਿਆਨਾ ਕਰ ਸਕਾਂ।
ਫਿਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਭਾਈ ਮੁਗਲੂ ਨੂੰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਰੂਪ ਦੇ ਵਿੱਚ ਦਰਸ਼ਨ ਦਿੱਤੇ। ਭਾਈ ਮੁਗਲੂ ਦਾ ਸਾਹ ਗੁਰੂ ਜੀ ਦੀ ਗੋਦ ਵਿੱਚ ਨਿਕਲਿਆ ਔਰ ਇਸ ਸਥਾਨ ਤੇ ਗੁਰਦੁਆਰਾ ਸਾਹਿਬ ਹੈ ਜੀ। ਇਹ ਸੁਨਾਮ ਤਹਿਸੀਲ ਦੇ ਵਿੱਚ ਹੈ, ਲਹਿਰਾ ਗਾਗਾ ਤੋਂ ਗਿਆਰਾਂ ਕਿਲੋਮੀਟਰ ਦੂਰ ਹੈ। ਇਸ ਤਰ੍ਹਾਂ ਗੁਰੂ ਜੀ ਨੇ ਤੀਹ ਸਾਲ ਬਾਅਦ ਆਪਣਾ ਵਚਨ ਪੂਰਾ ਕੀਤਾ ਅਤੇ ਸਾਡੇ ਵੱਡੇ ਭਾਗ ਨੇ ਕਿ ਅਸੀਂ ਗੁਰੂ ਨਾਨਕ ਦੇਵ ਜੀ ਦੇ ਸਿੱਖ ਹਾਂ। ਗੁਰੂ ਜੀ ਕੱਲ੍ਹ ਵੀ ਸਮਰੱਥ ਸੀ ਤੇ ਅੱਜ ਵੀ ਸਮਰੱਥ ਨੇ। ਆਉਣ ਵਾਲੇ ਸਮੇਂ ਦੇ ਵਿੱਚ ਵੀ ਸਤਿਗੁਰੂ ਸਮਰੱਥ ਰਹਿਣਗੇ। ਸੋ ਜਿਹੜਾ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਅਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਆਪਣੀ ਆਸਥਾ ਰੱਖੇਗਾ ਪਿਆਰਿਓ, ਉਸ ਦੇ ਬੇੜੇ ਇਸੇ ਤਰ੍ਹਾਂ ਹੀ ਪਾਰ ਹੋਣਗੇ। ਅੱਜ ਵੀ ਜੋ ਕੋਈ ਮਨ ਦੀਆਂ ਇੱਛਾਵਾਂ, ਅਗਰ ਅਸਲੀ ਇੱਛਾਵਾਂ ਜੋ ਨੇ, ਉਹ ਪੂਰੀਆਂ ਕਰਾਉਣ ਵਾਸਤੇ ਸਤਿਗੁਰੂ ਦੇ ਦਰ ਤੇ ਨਤਮਸਤਕ ਹੋਵੇ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ। ਉਸ ਗੁਰਸਿੱਖ ਦਾ ਜੀਵਨ ਨਿਹਾਲ ਨਿਹਾਲ ਕਰ ਦਿੰਦੇ ਨੇ, ਜਿਵੇਂ ਭਾਈ ਮੁਗਲੂ ਜੀ ਦਾ ਕੀਤਾ। ਸੋ ਇਹ ਸੀ ਪਿਆਰਿਓ ਭਾਈ ਮੁਗਲੂ ਜੀ ਦਾ ਇਤਿਹਾਸ ਜੋ ਆਪ ਜੀ ਨਾਲ ਸਾਂਝਾ ਕੀਤਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਹੋਈਆਂ ਭੁੱਲਾਂ ਨੂੰ ਨਾ ਚਿਤਾਰੀਏ ਔਰ ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।